ਦੋਸਤੋ, ਪਾਲਕ ਨੂੰ ਕਿਹਾ ਜਾਂਦਾ ਹੈ ਆਇਰਨ ਦਾ ਖਜ਼ਾਨਾ, ਯਾਨੀ ਕਿ ਜਿਹੜੇ ਪਾਲਕ ਦੇ ਅੰਦਰ ਪੋਸ਼ਕ ਤੱਤਵ ਹੁੰਦੇ ਨੇ, ਆਇਰਨ ਦਾ ਖਜ਼ਾਨਾ, ਜਿਹੜੇ ਡਾਕਟਰ ਨੇ ਕਹਿੰਦੇ ਨੇ ਕਿ ਪਾਲਕ ਦੇ ਵਿੱਚ ਆਇਰਨ ਦਾ ਖਜ਼ਾਨਾ ਹੈ। ਜਿਹੜੇ ਲੋਕਾਂ ਨੂੰ ਖੂਨ ਦੀ ਕਮੀ ਹੈ ਜਾਂ ਖੂਨ ਘੱਟ ਹੈ, ਭਾਵੇਂ ਉਹ ਕੋਈ ਲੇਡੀਜ਼ ਹੈ, ਭਾਵੇਂ ਉਹ ਕੋਈ ਜੈਂਟਸ ਹੈ, ਹਨਾ, ਤਾਂ ਡਾਕਟਰ ਅਕਸਰ ਹੀ ਦੱਸਦੇ ਨੇ ਕਿ ਤੁਸੀਂ ਪਾਲਕ ਦੀ ਸਬਜ਼ੀ ਖਾਓ ਜਾਂ ਪਾਲਕ ਪਨੀਰ ਖਾਓ, ਹਨਾ। ਯਾਨੀ ਕਿ ਦੋਸਤੋ, ਪਾਲਕ ਦੀ ਖੇਤੀ, ਅੱਜ ਆਪਾਂ ਪਾਲਕ ਦੀ ਖੇਤੀ ਬਾਰੇ ਗੱਲ ਕਰਾਂਗੇ। ਅੱਜ ਮੈਂ ਇੱਕ ਹੋਰ ਤੁਹਾਡੇ ਨਾਲ ਰੂਬਰੂ ਕਰਾਵਾਂਗਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ ਕਿ ਮੈਂ ਅੱਜ ਹੋਰ ਇੱਕ ਕਿਸਾਨ ਭਰਾ ਦੇ ਖੇਤਾਂ ਦੇ ਵਿੱਚ, ਪੰਜਾਬ ਦੇ ਵਿੱਚ ਪਹੁੰਚਿਆ ਤੇ ਬਾਈ ਨੇ 2 ਕੁ ਵਿੱਘੇ 'ਚ ਪਾਲਕ ਲਾਈ ਹੋਈ ਹੈ ਤੇ ਬਹੁਤ ਅੱਛੀ, ਮਤਲਬ ਪਾਲਕ ਇਹਨਾਂ ਦੀ ਜਿਹੜੀ ਖੜੀ ਹੈ, ਬਹੁਤ ਅੱਛੀ ਹੋ ਰਹੀ ਹੈ ਪਾਲਕ। ਆਹ ਦੇਖ ਸਕਦੇ ਹੋ ਤੁਸੀਂ, ਜਿੱਥੋਂ ਤੱਕ ਤੁਹਾਡੀ ਨਿਗਾਹ ਜਾ ਰਹੀ ਹੈ, ਬਾਈ ਦੀ ਪਾਲਕ ਬਹੁਤ ਅੱਛੀ ਖੜੀ ਹੈ, ਹਨਾ। ਬਸ ਥੋੜਾ ਜਿਹਾ ਕਬਾੜ ਜ਼ਿਆਦੇ ਆ, ਕਹਿੰਦਾ ਗਡਾਈ ਗੁਡੂਈ ਤਾਂ ਅਸੀਂ ਕੀਤੀ ਨਹੀਂ ਹੈਗੀ, ਵੀ ਇਦਾਂ ਹੀ ਪਲ ਗਈ, ਬਸ ਇਦਾਂ ਹੀ ਲਾਤੀ, ਦੋ ਕੁ ਪਾਣੀ ਲਾਏ ਨੇ ਇਹਨੂੰ, ਇੱਕ ਗਡਾਈ ਕੀਤੀ ਇਹਨੂੰ, ਛੋਟੀ ਹੁੰਦੀ ਹਜੇ, ਹੁਣ ਤਾਂ ਵੱਢਣ ਦੀ ਹੋ ਗਈ, ਇਹ ਵੇਚਣ ਯੋਗ ਹੋ ਗਈ ਪਾਲਕ, ਹਨਾ। ਸਰੋਂ ਦੇ ਸਾਗ ਦੇ ਵਿੱਚ ਵੀ ਪਾਲਕ ਨੂੰ ਅਕਸਰ ਯੂਜ਼ ਕਰਦੇ ਨੇ ਆਪਾਂ ਪੰਜਾਬੀ, ਆਪਣੇ ਪੰਜਾਬ ਦੇ ਵਿੱਚ, ਚਾਹੇ ਹਰਿਆਣੇ ਦੇ ਵਿੱਚ ਲਾ ਲਓ, ਚਾਹੇ ਪੰਜਾਬ ਦੇ ਵਿੱਚ ਲਾ ਲਓ, ਹਨਾ। ਤੇ ਬਾਈ ਜੀ, ਪਾਲਕ ਇੱਕ ਆਇਰਨ ਦਾ ਖਜ਼ਾਨਾ ਡਾਕਟਰ ਵੀ ਬੋਲਦੇ ਨੇ ਕਿ ਜਿਹੜੇ ਬੰਦੇ ਨੂੰ ਖੂਨ ਦੀ ਕਮੀ ਹੈ ਜਾਂ ਕੋਈ ਭਾਵੇਂ ਲੇਡੀਜ਼ ਆ, ਭਾਵੇਂ ਕੋਈ ਜੈਂਟਸ ਹੈ, ਹਨਾ, ਉਹਨੂੰ ਪਾਲਕ ਦੀ ਸਬਜ਼ੀ ਜ਼ਰੂਰ ਖਾਣੀ ਚਾਹੀਦੀ ਹੈ, ਹਨਾ। ਤੇ ਆਹ ਦੇਖੋ, ਨਾਲੇ ਹਰੀ ਸਬਜ਼ੀ ਹੈ, ਇਹਦੇ ਵਿੱਚ ਕੋਈ ਬੈ ਨਹੀਂ ਮਿਲੇਗੀ ਤੁਹਾਨੂੰ, ਕੋਈ ਬਾਦੀ ਨਹੀਂ। ਜਿਹੜੀ ਹੁਣ ਮੌਸਮੀ ਸਬਜ਼ੀ ਹੈ, ਇਹ ਪਾਲਕ ਦੀ ਸਬਜ਼ੀ ਹੈ ਜਿਹੜੀ, ਇਹ ਮੌਸਮ ਦੀ ਸਬਜ਼ੀ ਹੈ ਦੋਸਤੋ। ਤਾਂ ਤੁਸੀਂ ਵੀ ਇਦਾਂ ਹਰੀ ਸਬਜ਼ੀ ਖਾਇਆ ਕਰੋ, ਪਾਲਕ ਦੀ ਸਬਜ਼ੀ ਖਾਇਆ ਕਰੋ, ਕਿਉਂਕਿ ਬਹੁਤ ਸਾਰੇ ਜਿਹੜੇ ਸ਼ਹਿਰਾਂ ਦੇ ਵਿੱਚ ਲੋਕ ਨੇ, ਪਾਲਕ ਦਾ ਸੇਵਨ ਕਰਦੇ ਨੇ। ਹੁਣ ਸੀਜ਼ਨ ਚੱਲ ਰਿਹਾ ਮੈਰਿਜ ਦਾ, ਵਿਆਹਾਂ ਦਾ ਸੀਜ਼ਨ ਚੱਲ ਰਿਹਾ, ਤੇ ਉੱਥੇ ਪਾਲਕ ਪਕੌੜਾ ਤੁਹਾਨੂੰ ਮਿਲੇਗਾ, ਹਨਾ। ਤਾਂ ਪਾਲਕ ਰਿਲੇਟਡ ਜਿਹੜੀ ਬਣੀ ਹੋਈ, ਜਿਹੜੀ ਮਤਲਬ ਕੋਈ ਵੀ ਡਿਸ਼ ਹੈ, ਉਹ ਤੁਸੀਂ ਦੱਬ ਕੇ ਖਾਇਆ ਕਰੋ, ਤਾਂ ਕਿ ਪਾਲਕ ਦੇ ਵਿੱਚ ਆਇਰਨ ਬਹੁਤ ਵੱਡੀ ਮਾਤਰਾ ਦੇ ਵਿੱਚ ਜਿਹੜਾ ਆਇਰਨ ਹੈ ਉਹ ਪਾਇਆ ਜਾਂਦਾ। ਤੇ ਦੇਖੋ ਯਾਰ, ਕਿੰਨੀ ਸਾਫ਼ ਪਾਲਕ ਹੈ, ਨਾ ਤਾਂ ਇਹਦੇ ਵਿੱਚ ਕੋਈ ਕੀੜਾ, ਨਾ ਕੋਈ ਮਕੌੜਾ। ਬਾਈ ਕਹਿੰਦਾ ਮੈਂ ਨਾ ਤਾਂ ਇਹਦੇ ਵਿੱਚ ਕੋਈ ਸਪਰੇਅ ਕੀਤੀ, ਠੀਕ ਹੈ ਜੀ, ਨਾ ਇਹਦੇ 'ਚ ਕੋਈ ਦਵਾਈ ਪਾਈ, ਸਿਰਫ ਨਾ ਕੋਈ ਯੂਰੀਆ ਖਾਦ ਪਾਈ ਉਹਨਾਂ ਨੇ, ਸਿਰਫ ਪਾਣੀ ਦਿੱਤਾ ਤੇ ਪਾਲਕ ਨੈਚੁਰਲ ਤਰੀਕੇ ਨਾਲ ਤਿਆਰ ਹੋਈ ਹੈ ਬਾਈ ਦੇ ਖੇਤਾਂ ਦੇ ਵਿੱਚ। ਤੇ ਬਾਈ ਜੀ, ਮੰਡੀ ਦੇ ਰੇਟ ਦੀ ਜੇਕਰ ਮੈਂ ਗੱਲ ਕਰਾਂ ਤਾਂ ਮੰਡੀ ਦੇ ਵਿੱਚ ਤੁਹਾਨੂੰ 15 ਤੋਂ 20 ਰੁਪਏ ਕਿਲੋ ਇਸ ਟਾਈਮ ਮੰਡੀ ਦਾ ਜਿਹੜਾ ਰੇਟ ਹੈ ਪਾਲਕ ਦਾ, 15 ਤੋਂ 20 ਰੁਪਏ ਕਿਲੋ ਮੰਡੀ ਦੇ ਵਿੱਚ ਜਿਹੜਾ ਪਾਲਕ ਦਾ ਰੇਟ ਹੈ ਉਹ ਚੱਲ ਰਿਹਾ, ਠੀਕ ਹੈ। ਤੁਸੀਂ ਮੰਡੀ ਤੋਂ ਵੀ ਲੈ ਸਕਦੇ ਹੋ, ਕਿਸੇ ਕਿਸਾਨ ਭਰਾ ਦੇ ਤੁਸੀਂ ਖੇਤਾਂ ਤੋਂ ਵੀ ਲੈ ਸਕਦੇ ਹੋ, 2-4 ਕਿਲੋ ਤੁਹਾਨੂੰ ਚਾਹੀਦੀ ਹੋਵੇ ਘਰੇ ਯੂਜ਼ ਕਰਨ ਵਾਸਤੇ, ਹਨਾ, ਕਿਤੋਂ ਵੀ ਲੈ ਸਕਦੇ ਹੋ, ਤੁਹਾਨੂੰ ਬੜੀ ਆਸਾਨੀ ਨਾਲ ਮਿਲ ਜੂਗੀ, ਹਨਾ।
ਤਾਂ ਬਾਈ ਜੀ, ਇਦਾਂ ਦੀ ਵੀਡੀਓ ਜੇਕਰ ਤੁਹਾਨੂੰ ਚੰਗੀ ਲੱਗਦੀ ਹੈ, ਤੁਸੀਂ ਲਾਈਕ, ਸ਼ੇਅਰ ਚੈਨਲ ਨੂੰ ਜਰੂਰ ਕਰ ਦਿਆ ਕਰੋ। ਚੈਨਲ ਤੇ ਨਵੇਂ ਆਏ ਹੋ ਪੇਜ ਤੇ, ਪੇਜ ਨੂੰ ਸਬਸਕ੍ਰਾਈਬ ਜਰੂਰ ਕਰ ਲਿਆ ਕਰੋ। ਤੁਸੀਂ ਵੀਡੀਓ ਦੇਖਦੇ ਹੋ, ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਹੈਗੇ ਚੈਨਲ ਨੂੰ, ਨਾ ਤੁਸੀਂ ਲਾਈਕ ਕਰਦੇ ਹੋ, ਨਾ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੈ ਦੋਸਤੋ, ਤਾਂ ਤੁਸੀਂ ਦੱਬ ਕੇ ਸ਼ੇਅਰ ਕਰ ਦਿਆ ਕਰੋ ਵੀਡੀਓ, ਤਾਂ ਕਿ ਇਦਾਂ ਦੀ ਵੀਡੀਓ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹੀਏ, ਵਧੀਆ ਵਧੀਆ ਸਬਜ਼ੀਆਂ ਰਿਲੇਟਡ, ਵਧੀਆ ਵਧੀਆ ਫਰੂਟਾਂ ਰਿਲੇਟਡ। ਬਾਕੀ ਨੈਕਸਟ ਵੀਡੀਓ ਦੇ ਵਿੱਚ ਆਪਾਂ ਮਿਲਾਂਗੇ।